ਮੋਗਾ ਦੀ ਇੱਕ ਅਧਿਆਪਕਾ ਨੇ ਮਿਸਾਲੀ ਬਹਾਦਰੀ ਵਿਖਾਉਂਦਿਆਂ ਨਾ ਸਿਰਫ ਆਪਣੇ ਆਪ ਨੂੰ ਲੁੱਟ ਤੋਂ ਬਚਾਇਆ, ਬਲਕਿ ਉਸ ਲੁਟੇਰੇ ਨੂੰ ਵੀ ਕਾਬੂ ਕਰ ਲਿਆ ਜਿਸ ਨੇ ਪਰਸ ਖੋਹਣ ਦੀ ਨੀਅਤ ਨਾਲ ਉਸ ਤੇ ਹਮਲਾ ਕੀਤਾ ਸੀ। ਮੋਗਾ ਵਿਖੇ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਇੱਕ ਨਿੱਜੀ ਸਕੂਲ ਦੀ ਅਧਿਆਪਕਾ ਅਮਨਪ੍ਰੀਤ ਕੌਰ ਛੁੱਟੀ ਉਪਰੰਤ ਆਪਣੇ ਘਰ ਨੂੰ ਪੈਦਲ ਪਰਤ ਰਹੀ ਸੀ, ਤਾਂ ਪਿੱਛੋਂ ਆਏ ਇੱਕ ਨੌਜਵਾਨ ਨੇ ਅਧਿਆਪਕਾ ਦੀਆਂ ਅੱਖਾਂ ਵਿੱਚ ਲਾਲ ਮਿਰਚਾਂ ਦਾ ਪਾਊਡਰ ਪਾ ਕੇ ਉਸ ਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਅਧਿਆਪਕਾ ਨੇ ਅੱਖਾਂ ਵਿੱਚ ਮਿਰਚਾਂ ਪਈਆਂ ਹੋਣ ਦੇ ਬਾਵਜੂਦ ਲੁਟੇਰੇ ਦਾ ਡਟ ਕੇ ਮੁਕਾਬਲਾ ਕਰਦਿਆਂ ਨਾ ਸਿਰਫ ਆਪਣਾ ਪਰਸ ਬਚਾਇਆ, ਨਾਲ ਹੀ ਲੁਟੇਰੇ ਨੂੰ ਅਜਿਹਾ ਜਕੜਿਆ ਕਿ ਹਰੇਕ ਕੋਸ਼ਿਸ਼ ਦੇ ਬਾਵਜੂਦ ਉਹ ਅਧਿਆਪਕਾ ਦੀ ਮਜ਼ਬੂਤ ਪਕੜ ਚੋਂ ਆਜ਼ਾਦ ਨਾ ਹੋ ਸਕਿਆ। ਭਾਵੇਂ ਕਿ ਇਸ ਹੱਥੋਂ-ਪਾਈ ਦੌਰਾਨ ਅਧਿਆਪਕਾ ਜ਼ਮੀਨ ਤੇ ਡਿੱਗ ਪਈ, ਪਰ ਉਸ ਨੇ ਲੁਟੇਰੇ ਨੂੰ ਭੱਜਣ ਨਾ ਦਿੱਤਾ ਤੇ ਇਸ ਦੌਰਾਨ ਪਏ ਰੌਲੇ ਰੱਪੇ ਨੂੰ ਸੁਣ ਕੇ ਪੁੱਜੇ ਆਸ-ਪਾਸ ਦੇ ਲੋਕਾਂ ਨੇ ਲੁਟੇਰੇ ਨੂੰ ਕਾਬੂ ਕਰਕੇ ਪਹਿਲਾਂ ਤਾਂ ਛਿੱਤਰ ਪਰੇਡ ਕੀਤੀ ਤੇ ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ, ਜਿਸ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਉਧਰ ਅਧਿਆਪਕਾ ਦੀ ਦਲੇਰੀ ਵਾਲਾ ਇਹ ਸਾਰਾ ਘਟਨਾਕ੍ਰਮ ਗਲੀ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ, ਜਿਸ ਨੂੰ ਵੇਖ ਕੇ ਲੋਕ ਅਧਿਆਪਕਾ ਦੀ ਬਹਾਦਰੀ ਦੀ ਪ੍ਰਸ਼ੰਸਾ ਕਰ ਰਹੇ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਅਧਿਆਪਕਾ ਅਮਨਪ੍ਰੀਤ ਕੌਰ ਨੇ ਦੱਸਿਆ ਕਿ ਜਦੋਂ ਉਹ ਸਕੂਲ ਵਿੱਚੋਂ ਪੜ੍ਹਾ ਕੇ ਘਰ ਪਰਤ ਰਹੀ ਸੀ ਤਾਂ ਪਿੱਛੋਂ ਆਏ ਇੱਕ ਲੁਟੇਰੇ ਨੇ ਯਾਰ ਤੂੰ ਹੈ ਨਾ ਇਹਨੂੰ ਇਹਨੂੰ ਕਰਦੇ ਇੱਥੇ। ਹਾਂ ਹਾਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਅਧਿਆਪਕਾ ਅਮਨਪ੍ਰੀਤ ਕੌਰ ਨੇ ਦੱਸਿਆ ਕਿ ਜਦੋਂ ਉਹ ਸਕੂਲ ਵਿੱਚੋਂ ਪੜ੍ਹਾ ਕੇ ਘਰ ਪਰਤ ਰਹੀ ਸੀ ਤਾਂ ਪਿੱਛੋਂ ਆਏ ਇੱਕ ਲੁਟੇਰੇ ਨੇ ਅਚਾਨਕ ਉਸ ਤੇ ਹਮਲਾ ਕਰਦਿਆਂ ਅੱਖਾਂ 'ਚ ਮਿਰਚਾਂ ਪਾ ਦਿੱਤੀਆਂ ਤੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਲੁਟੇਰੇ ਦਾ ਮੁਕਾਬਲਾ ਕਰਦਿਆਂ ਨਾ ਤਾਂ ਪਰਸ ਖੋਹਣ ਦਿੱਤਾ ਤੇ ਨਾ ਹੀ ਉਸ ਨੂੰ ਭੱਜਣ ਦਿੱਤਾ, ਜਿਸ ਨੂੰ ਬਾਅਦ ਵਿੱਚ ਲੋਕਾਂ ਨੇ ਕਾਬੂ ਕਰ ਲਿਆ। ਅਮਨਪ੍ਰੀਤ ਦੇ ਪਿਤਾ ਬਲਵਿੰਦਰ ਸਿੰਘ ਨੇ ਆਪਣੀ ਧੀ ਦੀ ਦਲੇਰੀ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਹਮਲਾਵਰ ਲੁਟੇਰੇ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ
मैं हर रोज़ की तरह स्कूल से आ रही थी और पीछे से मेरा एक लड़का लगा हुआ था। मुझे नहीं मालूम था कि वो मेरे पीछे आ रहा है। उसने पीछे से आके मेरी आंखों में लाल मिर्ची डाल दी और बाद में मैंने वहाँ चिल्लाना शुरू कर दिया और मैंने उसको भी पकड़ लिया और पर्स को भी नहीं छोड़ा। और जब मैंने आप चिल्लाया तो सारे आंढ गुआंढ के वो सारे लोग इकट्ठे हो गए और बाद में उसको पकड़ लिया। पर्स में मोबाइल था और विच थोड़े से पैसे थे और एक पेन था।
आपने मुकाबला कैसे किया?
उसको मैंने एक हाथ से पकड़ लिया और एक हाथ से मैंने उसको पर्स भी, जो वह पर्स छीन रहा था, मैं उसको पर्स को भी नहीं छोड़ा और उसको भी एक हाथ से पकड़ लिया था।
ਮੇਰੀ ਬੇਟੀ ਇੱਕ ਸਕੂਲ, ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੀ ਹੈ ਜੀ। ਉਹ ਹਰ ਰੋਜ਼ ਦੀ ਤਰ੍ਹਾਂ ਅ, ਸਕੂਲ ਛੁੱਟੀ ਹੋਣ ਤੋਂ ਬਾਅਦ ਘਰੇ ਆ ਰਹੀ ਸੀਗੀ। ਘਰੇ ਆਉਣ ਤੋਂ ਬਾਅਦ ਜਦੋਂ ਗਲੀ ਅੰਦਰ ਐਂਟਰੀ ਕੀਤੀ, ਇੱਕ ਲੜਕਾ ਪਿੱਛੇ ਇੱਕ ਆ ਰਿਹਾ ਸੀਗਾ। ਉਹਦੇ ਹੱਥਾਂ ਵਿੱਚ ਮਿਰਚ ਸੀਗੀ, ਅੱਖਾਂ ਬੱਚੇ ਦੇ ਅੱਖਾਂ ਵਿੱਚ ਮਿਰਚ ਪਾ ਕੇ ਉਹਦੇ ਕੋਲ ਪਰਸ ਖੋਹਣ ਦੀ ਜ਼ਰੂਰਤ ਕੀਤੀ, ਜਿਹੜੇ ਕਿ ਬੱਚੀ ਨੇ ਬਹੁਤ ਹਿੰਮਤ ਨਾਲ ਆਪਦਾ ਪਰਸ ਨਹੀਂ ਛੱਡਿਆ ਗਾ ਅਤੇ ਉਸ ਲੜਕੇ ਨੂੰ ਵੀ ਨਹੀਂ ਛੱਡਿਆ ਗਾ, ਅਤੇ ਇੰਨੇ ਰੌਲਾ ਦੇ ਬੱਚੇ ਦੇ ਰੌਲੇ ਪਾਉਣ ਨਾਲ ਸਾਰਾ ਮੁਹੱਲਾ ਇਕੱਠਾ ਹੋ ਗਿਆ ਅਤੇ ਜਿਹੜਾ ਕਿ ਉਹ ਲੜਕਾ ਸਾਰੇ ਮੁਹੱਲੇ ਵਾਲਿਆਂ ਨੇ ਫੜ ਲਿਆ ਜੀ।
ਹੈ। ਹਰਪਾਲ ਸਿੰਘ ਪਾਲ, ਗਲੋਬਲ ਪੰਜਾਬੀ, ਮੋਗਾ।